ਮੈਨੂੰ ਸਰ ਜਸਪ੍ਰੀਤ ਮੈਮ ਸੀਗੇ, ਉਹ ਆਏ ਪੜ੍ਹਾਉਣ ਪਿੰਡ ਸਕੂਲ 'ਚ ਅਤੇ ਉਹਨਾਂ ਨੇ ਮੈਨੂੰ ਪੈਰਾਂ ਨਾਲ ਪਹਿਲਾਂ ਲਿਖਣਾ ਸਿਖਾਇਆ ਅਤੇ ਫਿਰ ਮੇਰੇ ਪੇਰੈਂਟਸ ਦਾ ਵੀ ਮੇਰੇ ਨਾਲ ਪੂਰੀ ਸਪੋਰਟ ਸੀ। ਪੇਰੈਂਟਸ ਨੇ ਵੀ ਪੂਰਾ ਹੌਸਲਾ ਦਿੱਤਾ। ਉਹਨਾਂ ਨੇ ਮੈਨੂੰ ਬੈਠਦੇ ਹੋਇਆਂ ਨੂੰ ਚੱਲਣਾ ਸਿਖਾਇਆ। ਮਿਹਨਤ ਤਾਂ ਸਰ ਬਹੁਤ ਲੱਗੀ, ਪੇਰੈਂਟਸ ਨੇ ਵੀ ਬਹੁਤ ਪ੍ਰੈਕਟਿਸ ਕਰਵਾਈ, ਟੀਚਰਾਂ ਨੇ ਵੀ ਬਹੁਤ ਪ੍ਰੈਕਟਿਸ ਕਰਵਾਈ, ਤਾਂ ਅੱਜ ਮੈਂ ਵਧੀਆ ਲਿਖ ਪਾ ਰਿਹਾ ਹਾਂ।
ਪੜ੍ਹਦਾ ਵੀ ਹੈ ਤੇ ਲਿਖਦਾ ਵੀ ਹੈ, ਪਰ ਜਿਹੜਾ ਲਿਖਣ ਦਾ ਕੰਮ ਕਰਦਾ ਹੈ ਉਹ ਪੈਰਾਂ ਦੇ ਨਾਲ ਕਰਦਾ ਹੈ ਤੇ ਬਕਾਇਦਾ ਹੈਂਡ ਰਾਈਟਿੰਗ ਵੀ ਜਿਹੜੀ ਹੈ ਬਹੁਤ ਸੋਹਣੀ ਹੈ। ਤੇ ਗੱਲਬਾਤ ਕਰਦੇ ਆ। ਕਮਲ, ਕੀ ਹਾਲ ਹੈ?
ਠੀਕ ਹੈ ਸਰ।
ਠੀਕ ਹੋ?
ਹਾਂਜੀ।
ਕਿਵੇਂ ਤੁਸੀਂ ਸ਼ੁਰੂ ਕੀਤਾ ਪੈਰਾਂ ਨਾਲ ਲਿਖਣਾ? ਕਿਉਂਕਿ ਅੱਜ ਕੱਲ੍ਹ ਤਾਂ ਲੋਕਾਂ ਤੋਂ ਹੱਥਾਂ ਨਾਲ ਵੀ ਨਹੀਂ ਲਿਖਿਆ ਜਾਂਦਾ, ਤੁਸੀਂ ਪੈਰਾਂ ਨਾਲ ਲਿਖ ਰਹੇ ਹੋ।
ਮੈਨੂੰ ਸਰ ਜਸਪ੍ਰੀਤ ਮੈਮ ਸੀਗੇ, ਉਹ ਆਏ ਪੜ੍ਹਾਉਣ ਪਿੰਡ ਸਕੂਲ 'ਚ ਅਤੇ ਉਹਨਾਂ ਨੇ ਮੈਨੂੰ ਪੈਰਾਂ ਨਾਲ ਪਹਿਲਾਂ ਲਿਖਣਾ ਸਿਖਾਇਆ ਅਤੇ ਡਰਾਇੰਗ ਕਰਨੀ ਸਿਖਾਈ। ਉਹਨਾਂ ਦੇ ਸਦਕਾ ਅੱਜ ਮੈਂ ਪੈਰਾਂ ਨਾਲ ਲਿਖ ਰਿਹਾ।
ਕਿੰਨੇ ਕੁ ਸਮਾਂ ਤੋਂ ਤੁਸੀਂ ਇਸ ਤਰੀਕੇ ਦੇ ਹੋ, ਬਚਪਨ ਤੋਂ ਜਾਂ ਫਿਰ ਬਾਅਦ ਚ ਹੌਲੀ ਹੌਲੀ, ਕਿਸ ਤਰ੍ਹਾਂ?
ਨਹੀਂ ਸਰ, ਇਹ ਬਚਪਨ ਤੋਂ ਹੀ ਸੀਗੇ। ਬਚਪਨ ਤੋਂ ਹੀ। ਪਹਿਲਾਂ ਮੇਰੇ ਹੱਥ ਪੈਰ ਸਾਰੇ ਮੋਢੇ ਨਾਲ ਲੱਗੇ ਹੋਏ ਸੀ ਅਤੇ ਫਿਰ ਮੇਰੀ ਮਾਲਸ਼ਾਂ ਹੋਈਆਂ ਤਾਂ ਉਹਦੇ ਨਾਲ ਥੋੜ੍ਹਾ ਥੋੜ੍ਹਾ ਥੱਲੇ ਆਏ। ਫਿਰ ਉਹ ਤੋਂ ਬਾਅਦ ਟਰੀਟਮੈਂਟ ਵੀ ਸ਼ੁਰੂ ਹੋਇਆ ਅਤੇ ਉਦੈਪੁਰ ਤੱਕ, ਜਲੰਧਰ, ਉਦੈਪੁਰ ਤੱਕ, ਅੰਮ੍ਰਿਤਸਰ ਤੱਕ, ਚੰਡੀਗੜ੍ਹ ਤੱਕ, ਸਾਰੇ ਕਿਤੇ ਘੁੰਮਿਆ ਅਤੇ ਫਿਰ ਥੋੜ੍ਹੇ ਟਾਈਮ ਬਾਅਦ ਇੱਕ ਸੰਸਥਾ ਮਿਲੀ, ਨਈ ਜ਼ਿੰਦਗੀ ਨਈ ਉਡਾਨ, ਅਤੇ ਫਿਰ ਉਹਨਾਂ ਨੇ ਟਰੀਟਮੈਂਟ ਕਰਨਾ ਸ਼ੁਰੂ ਕਰਵਾਇਆ। ਅਤੇ ਪਹਿਲਾਂ ਉਹਨਾਂ ਨੇ ਮੈਨੂੰ ਵੀਲ ਚੇਅਰ 'ਤੇ ਬਿਠਾਇਆ ਸੀ, ਤਾਂ ਉਦੋਂ ਤੋਂ ਹੀ ਮੈਂ ਸੋਚਿਆ ਕਿ ਮੈਂ ਵੀਲ ਚੇਅਰ 'ਤੇ ਨਹੀਂ ਬੈਠਣਾ ਅਤੇ ਮੈਂ ਉੱਠਣਾ ਹੀ ਆ, ਮੈਂ ਤੁਰਨਾ ਹੀ ਆ। ਅਤੇ ਫਿਰ ਮੇਰੇ ਪੇਰੈਂਟਸ ਦਾ ਵੀ ਮੇਰੇ ਨਾਲ ਪੂਰੀ ਸਪੋਰਟ ਸੀ। ਪੇਰੈਂਟਸ ਨੇ ਵੀ ਪੂਰਾ ਹੌਸਲਾ ਦਿੱਤਾ। ਉਹਨਾਂ ਨੇ ਮੈਨੂੰ ਬੈਠਦੇ ਹੋਇਆਂ ਨੂੰ ਚੱਲਣਾ ਸਿਖਾਇਆ। ਕਿਸੇ ਟਾਈਮ ਮੇਰੇ ਫਾਦਰ ਸਾਹਿਬ ਨੂੰ ਕਿਸੇ ਨੇ ਕਿਹਾ ਸੀ ਵੀ ਇਹਨੇ ਨਹੀਂ ਚੱਲਣਾ, ਪਰ ਮੇਰੇ ਫਾਦਰ ਸਾਹਿਬ ਦਾ ਹੌਸਲਾ ਬੁਲੰਦ ਸੀ। ਉਹਨਾਂ ਨੇ ਕਿਹਾ ਵੀ ਮੈਂ ਤੁਹਾਨੂੰ ਇਹਨੂੰ ਤੁਰਦਾ ਦਿਖਾਊਂਗਾ ਤੁਹਾਡੀ ਅੱਖਾਂ ਦੇ ਸਾਹਮਣੇ। ਤਾਂ ਅੱਜ ਮੇਰੇ ਫਾਦਰ ਸਾਹਿਬ ਨੇ, ਮੇਰੇ ਮਦਰ ਨੇ ਇੰਨਾ ਕਰਾ ਕੇ ਟਰੀਟਮੈਂਟ ਅੱਜ ਮੈਨੂੰ ਪੈਰਾਂ 'ਤੇ ਖੜ੍ਹਾ ਕੀਤਾ।
ਜਦੋਂ ਤੁਹਾਨੂੰ ਪਤਾ ਲੱਗਾ ਕਿ ਮੈਂ ਪੜ੍ਹ ਨਹੀਂ ਸਕਦਾ, ਲਿਖ ਨਹੀਂ ਸਕਦਾ, ਸਕੂਲ 'ਚ ਜਾਊਂਗਾ ਤਾਂ ਜਿਹੜੇ ਬੱਚੇ ਉੱਥੇ ਹੋਣਗੇ ਵੀ ਮੈਨੂੰ ਕੀ ਕਹਿਣਗੇ, ਇਸ ਤਰ੍ਹਾਂ ਦਾ ਵੀ ਦਿਨ ਕਦੇ ਆਇਆ ਵਾ ਤੁਹਾਡੀ ਜ਼ਿੰਦਗੀ 'ਚ?
ਨਹੀਂ ਸਰ, ਇਸ ਤਰ੍ਹਾਂ ਦਾ ਕਦੇ ਜ਼ਿੰਦਗੀ 'ਚ ਨਹੀਂ ਦਿਨ ਆਇਆ। ਮੈਂ ਜਿਸ ਸਕੂਲ ਵਿੱਚ ਵੀ ਗਿਆ, ਸਾਰੇ ਫਰੈਂਡਸ ਮੇਰੇ ਜਿੰਨੇ ਵੀ ਨਾਲ ਸੀ, ਹਰੇਕ ਨੇ ਸਪੋਰਟ ਕੀਤੀ। ਅੱਜ ਵੀ ਕਰਦੇ ਆ, ਪਹਿਲਾਂ ਵੀ ਕਰਦੇ ਸੀ। ਇੱਕ ਮੇਰਾ ਖਾਸ ਫਰੈਂਡ ਵੀ ਆ ਜੋ ਮੇਰੀ ਬਹੁਤ ਸਪੋਰਟ ਕਰਦਾ, ਸਨੀ ਕੁਮਾਰ। ਉਸਨੇ ਫਸਟ ਤੋਂ ਲੈ ਕੇ ਅੱਜ ਤੱਕ ਮੇਰੇ ਉਹ ਨਾਲ ਹੀ ਆ। ਉਹ ਮੇਰੀ ਬਹੁਤ ਸਪੋਰਟ ਕਰਦਾ, ਜੋ ਸਕੂਲ ਦੇ ਵਿੱਚ ਖਾਣਾ ਪਿਲਾਉਣਾ, ਪੈਰ 'ਚ ਪੈੱਨ ਫੜਾਉਣਾ, ਜੋ ਬੂਟ ਸ਼ੂਜ਼ ਲਗਾਉਣਾ ਲਾਉਣਾ, ਸਭ ਕੁਛ ਉਹ ਕਰਦਾ।
ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ? ਜਿਵੇਂ ਅਸੀਂ ਦੇਖਿਆ ਕਿ ਡੈਡੀ ਤੁਹਾਨੂੰ ਉਠਾ ਰਹੇ ਸੀਗੇ, ਸੀੜੀਆਂ ਤੋਂ ਜੇ ਉਤਰਨਾ ਹੋਵੇ ਤਾਂ ਕਿਵੇਂ, ਮਤਲਬ ਕਿਵੇਂ ਉੱਠਦੇ ਹੋ, ਕਿਵੇਂ ਜਾਂਦੇ ਹੋ?
ਉਹ ਇਹ ਸਭ ਕੁਝ ਪੇਰੈਂਟਸ ਕਰਦੇ ਆ ਜੋ ਕਰਨਾ ਹੁੰਦਾ। ਕੁਛ ਮੈਂ ਆਪ ਵੀ ਕਰ ਲੈਂਦਾ, ਕੁਛ ਪੇਰੈਂਟਸ ਵੀ ਕਰਦੇ, ਜੋ ਖਾਸ ਖਾਸ ਚੀਜ਼ਾਂ ਹੁੰਦੀਆਂ ਨਹੀਂ ਕਰਨਾ, ਜਿਵੇਂ ਸੀੜੀਆਂ 'ਤੇ ਚੜ੍ਹਨਾ, ਉਤਰਨਾ, ਤਾਂ ਇਸ ਤਰ੍ਹਾਂ।
ਤੁਹਾਨੂੰ ਕੀ ਕੀ ਦਿੱਕਤਾਂ ਆਉਂਦੀਆਂ ਨੇ ਹੁਣ, ਜਿਵੇਂ ਗੱਲ ਕਰੀਏ ਤਾਂ ਪੂਰੇ ਲਾਈਫ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਸ਼ਡਿਊਲ ਦੇ ਵਿੱਚ ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਨਹਾਉਣ ਕਰਨ ਦਾ, ਸ਼ੌਚਾਲਿਆ ਜਾਣ ਦਾ, ਇਸ ਤਰ੍ਹਾਂ ਦਾ ਬਹੁਤ ਹੁੰਦਾ।
ਕਿਵੇਂ ਕਰਦੇ ਹੋ?
ਉਹ ਫਿਰ ਪੇਰੈਂਟਸ, ਫਾਦਰ ਸਾਹਿਬ, ਮਦਰ।
ਸਕੂਲ ਕਦੋਂ ਜਾਣਾ ਸ਼ੁਰੂ ਕੀਤਾ? ਕਿ ਪਹਿਲਾਂ ਹੱਥਾਂ ਨਾਲ ਕੋਸ਼ਿਸ਼ ਕੀਤੀ ਹੋਣੀ ਲਿਖਣ ਦੀ?
ਨਹੀਂ ਸਰ, ਜਦੋਂ ਮੈਂ ਸਕੂਲ ਗਿਆ ਸੀ ਤਾਂ ਉਦੋਂ ਜਸਪ੍ਰੀਤ ਮੈਮ ਨੇ ਮੈਨੂੰ ਪੈਰਾਂ ਨਾਲ ਲਿਖਣਾ ਸਿਖਾਇਆ ਸੀ। ਹੱਥਾਂ ਨਾਲ ਕਾਬਲੀਅਤ ਨਹੀਂ ਸੀਗੀ ਲਿਖਣ ਦੀ ਸਰ, ਇਸ ਲਈ ਉਹਨਾਂ ਨੇ ਪੈਰਾਂ ਨਾਲ ਹੀ ਸ਼ੁਰੂ ਕਰਵਾਇਆ।
ਕਿੰਨੀ ਕੁ ਮਿਹਨਤ ਕਰਨੀ ਪਈ ਪੈਰਾਂ ਦੇ ਨਾਲ ਲਿਖਣ ਦੀ ਸ਼ੁਰੂਆਤ ਕੀਤੀ ਤੇ ਕਿੰਨਾ ਕੁ ਮਿਹਨਤ ਲੱਗੀ ਤੁਹਾਨੂੰ ਪੈਰਾਂ ਦੇ ਨਾਲ ਵਧੀਆ ਤਰੀਕੇ ਨਾਲ ਜਦੋਂ ਹੁਣ ਤੁਸੀਂ ਲਿਖ ਰਹੇ ਹੋ?
ਮਿਹਨਤ ਤਾਂ ਸਰ ਬਹੁਤ ਲੱਗੀ, ਪੇਰੈਂਟਸ ਨੇ ਵੀ ਬਹੁਤ ਪ੍ਰੈਕਟਿਸ ਕਰਵਾਈ, ਟੀਚਰਾਂ ਨੇ ਵੀ ਬਹੁਤ ਪ੍ਰੈਕਟਿਸ ਕਰਵਾਈ, ਤਾਂ ਅੱਜ ਮੈਂ ਵਧੀਆ ਲਿਖ ਪਾ ਰਿਹਾ ਹਾਂ।
ਕਿੰਨੇ ਕੁ ਸਮਾਂ ਪ੍ਰੈਕਟਿਸ ਕਰਦੇ ਸੀਗੇ ਤੁਸੀਂ ਪੈਰ ਨਾਲ ਲਿਖਣ ਦੀ?
ਮੈਂ ਸਰ ਜਦੋਂ ਵੀ ਫ੍ਰੀ ਟਾਈਮ ਹੁੰਦਾ ਸੀ ਮੈਂ ਪ੍ਰੈਕਟਿਸ ਕਰਦਾ ਸੀ, ਪੇਰੈਂਟਸ ਕਰਵਾਉਂਦੇ ਸੀ ਨਾਲ ਬਹਿ ਕੇ, ਅੱਜ ਵੀ ਕਰਵਾਉਂਦੇ ਆ, ਪ੍ਰੈਕਟਿਸ ਕਰਦੇ।
ਸਕੂਲ ਜਾਂਦੇ ਹੋ?
ਹਾਂਜੀ।
ਕਿਸ ਤਰ੍ਹਾਂ ਦੇ ਉੱਥੇ ਜਦੋਂ ਯਾਰ ਦੋਸਤ ਮਿਲਦੇ ਆ?
ਯਾਰ ਦੋਸਤ ਵਧੀਆ ਮਿਲਦੇ ਸਰ, ਨੋਰਮਲ ਬਿਹੇਵੀਅਰ ਕਰ ਸਾਰੇ ਮਿਲਦੇ ਅੱਜ ਕੱਲ੍ਹ ਉੱਦਾਂ ਹੀ ਸਰ।
ਕੀ ਬਣਨਾ ਚਾਹੁੰਦੇ ਹੋ?
ਮੈਂ ਸਰ ਟੀਚਰ।
ਟੀਚਰ ਬਣਨਾ ਚਾਹੁੰਦੇ, ਕਿਉਂ?
ਸਰ ਮੈਂ ਸਰ ਬੱਚਿਆਂ ਦੀ ਜਿਵੇਂ ਕਿ ਹੈਲਪ ਕਰਨਾ ਚਾਹੁੰਦਾ ਵਾਂ, ਜਿਵੇਂ ਗਰੀਬ ਬੱਚਾ ਕੋਈ ਨਹੀਂ ਪੜ੍ਹ ਸਕਦਾ ਹੈ ਨਾ, ਕੋਈ ਡਿਸੇਬਲ ਆ ਮੇਰੇ ਵਾਂਗੂ, ਤਾਂ ਉਹਨੇ ਵੀ ਮੈਂ ਵੀ ਜੋ ਉਹਨਾਂ 'ਚ ਜਜ਼ਬਾ ਨਹੀਂ ਹੁੰਦਾ ਵੀ ਮੈਂ ਨਹੀਂ ਕੁਛ ਕਰ ਸਕਦਾ, ਤਾਂ ਉਹਨਾਂ 'ਚ ਜਜ਼ਬਾ ਪਾਉਣਾ, ਉਹਨਾਂ ਨੂੰ ਹੌਸਲਾ ਦੇਣਾ ਵੀ ਹਾਂ ਆਪਾਂ ਦੁਨੀਆ ਨੂੰ ਕੁਛ ਕਰਕੇ ਦਿਖਾ ਸਕਦੇ ਹਾਂ।
ਨਿਰਾਸ਼ ਹੋਏ ਸੀ ਕਦੇ?
ਨਹੀਂ ਸਰ, ਨਿਰਾਸ਼ ਨਹੀਂ।
ਹਮੇਸ਼ਾ ਚੜ੍ਹਦੀ ਕਲਾ 'ਚ ਰਹੇ?
ਹਾਂਜੀ ਸਰ, ਚੜ੍ਹਦੀ।
ਤੇ ਹੁਣ ਖੇਡਦੇ ਵੀ ਹੋ?
ਹਾਂਜੀ ਸਰ।
ਕਿਹੜੀ ਕਿਹੜੀ ਖੇਡ ਪਸੰਦ ਆ?
Football sir.
ਖੇਡ ਲੈਂਦੇ ਹੋ?
ਹਾਂਜੀ।
ਕਿਵੇਂ ਖੇਡ?
ਲੱਤਾਂ ਨੂੰ ਪੈਰਾਂ ਨਾਲ ਸਰ।
ਕਦੇ ਦਿੱਕਤ ਨਹੀਂ ਆਉਂਦੀ?
ਨਹੀਂ ਸਰ।
ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਕੱਲ੍ਹ ਦੇ ਲੋਕ ਤਾਂ ਜਿਹੜੇ ਲਿਖਣਾ ਚਾਹੁੰਦੇ ਵੀ ਆ, ਦੇਖਿਆ ਹੋਣਾ ਮਾਹੌਲ ਕਿਸ ਤਰ੍ਹਾਂ ਦਾ ਚੱਲ ਰਿਹਾ ਹੈਗਾ ਵੀ ਜਿਹੜੇ ਲਿਖਣਾ ਚਾਹੁੰਦੇ ਉਹ ਵੀ ਨਹੀਂ ਲਿਖਦੇ ਹੈਗੇ, ਤੁਸੀਂ ਪੈਰ ਨਾਲ ਲਿਖ ਰਹੇ, ਕੀ ਸੁਨੇਹਾ ਲਾਓਗੇ?
ਸਰ ਦੇਖੋ ਸਰ, ਉਹ ਆਪਣੇ 'ਤੇ ਡਿਪੈਂਡ ਹੁੰਦਾ ਵਾ, ਜਿਵੇਂ ਆਪਾਂ ਪੜ੍ਹਨਾ ਲਿਖਣਾ, ਆਪਾਂ ਨੂੰ ਘਰਦਿਆਂ ਬਾਰੇ ਸੋਚਣਾ, ਅਤੇ ਸਰ ਆਪਾਂ ਨੂੰ ਸੋਚਣਾ ਚਾਹੀਦਾ ਵੀ ਹਾਂ ਆਪਾਂ ਕੁਛ ਬਣਨਾ ਜ਼ਿੰਦਗੀ 'ਚ, ਫੇਰ ਹੀ ਕੁਛ ਆਪਾਂ ਕਰ ਪਾਉਂਦੇ ਹਾਂ, ਫੇਰ ਹੀ ਕਿਸੇ ਕਾਬਲ ਹੁੰਦੇ ਹਾਂ ਆਪਾਂ।
ਵੱਡਾ ਰੋਲ ਕਿਹਦਾ ਰਿਹਾ ਤੁਹਾਨੂੰ ਅੱਜ ਪੈਰਾਂ ਤੇ ਖੜਾ ਕਰਨ ਦਾ?
ਵੱਡਾ ਰੋਲ ਸਰ ਮੇਰੇ ਪੇਰੈਂਟਸ ਦਾ ਰਿਹਾ ਵਾ, ਜੋ ਅੱਜ ਤੱਕ ਮੇਰੇ ਨਾਲ ਤੁਰਦੇ ਰਹੇ ਆ ਸਰ। ਕਈ ਟਾਈਮ ਇਹ ਵੀ ਹੁੰਦਾ ਸੀਗਾ ਅਸੀਂ ਰਾਤਾਂ ਨੂੰ ਬੱਸ ਸਟੈਂਡਾਂ 'ਤੇ ਵੀ ਬਹਿੰਦੇ ਸੀ। ਹਾਂਜੀ ਸਰ, ਕਿਸੇ ਟਾਈਮ ਚੰਡੀਗੜ੍ਹ ਜਦੋਂ ਟਰੀਟਮੈਂਟ ਚੱਲਦਾ ਸੀ, ਕਿਸੇ ਟਾਈਮ ਸਾਨੂੰ ਬੱਸ ਸਟੈਂਡ 'ਤੇ ਵੀ ਬੈਠਣਾ ਪਿਆ ਸੀ ਸਰ ਰਾਤ ਨੂੰ।
ਇਹ ਵੀ ਦਿਨ ਦੇਖਿਆ।